ਮੀਂਹ ਹਨੇਰੀ ਧੁੱਪ ਛਾਂ ਵਿੱਚ ਸੇਵਾ ਕਰਨੀ ਸੌਖੀ ਹੈ। ਮੀਂਹ ਵਗਦਾ ਵਰਦਾ ਹੋਵੇ, ਹਵਾ ਵਗਦੀ ਹੋਵੇ, ਧੁੱਪ ਛਾਂ ਸਰਦੀ ਗਰਮੀ 'ਚ ਸੇਵਾ ਕਰਨੀ ਸੌਖੀ ਹੈ। ਲੋਕਾਂ ਦੇ ਤਾਨੇ ਮਿਹਣੇ ਸੁਣ ਕੇ ਸੇਵਾ ਕਰਨੀ ਬਹੁਤ ਔਖੀ ਹੈ। ਗੁੱਸਾ ਨਾ ਕਰਿਓ, ਕੋਈ ਬੰਦਾ ਤੁਹਾਨੂੰ ਸੇਵਾ ਕਰਦਿਆਂ ਨੂੰ ਮਾੜਾ ਕਹਿ ਦੇ ਨਾ, ਲੋਕੀ ਗੁਰਦੁਆਰਾ ਛੱਡ ਕੇ ਬਦਲ ਲੈਂਦੇ ਨੇ, ਕਹਿੰਦੇ ਹੋਰ ਕਿਤੇ ਕਰ ਲਾਂਗੇ ਸੇਵਾ। ਕੋਈ ਤੁਹਾਨੂੰ ਮਾੜਾ ਕਹਿਣ ਲੱਗ ਜਾਏ, ਲੋਕੀ ਗੁਰਦੁਆਰਾ ਛੱਡ ਕੇ ਹੋਰ ਗੁਰਦੁਆਰੇ ਜਾਣ ਲੱਗ ਸੇਵਾ ਲੱਗ ਪੈਂਦੇ। ਗੱਲਾਂ ਜਰਨੀਆਂ ਬਹੁਤ ਔਖੀਆਂ ਨੇ। ਬਾਬੇ ਅਮਰਦਾਸ ਨੇ ਤਾਨੇ ਮਿਹਣੇ ਜਰੇ, ਤਾਈਓ ਬਾਬੇ ਸੱਤੇ ਬਲਵੰਡ ਨੇ ਕਿਹਾ, ਉਹ ਦੁਨੀਆ ਦੇ ਲੋਕੋ, ਤੇਜ਼ ਝੱਖੜ ਤੂਫਾਨਾਂ ਵਿੱਚ ਛੋਟੀਆਂ ਮੋਟੀਆਂ ਚੀਜ਼ਾਂ ਗਿਰ ਜਾਂਦੀਆਂ ਨੇ, ਪਰ ਸੁਮੇਰ ਪਰਬਤ ਉੱਤੇ ਤੂਫਾਨਾਂ ਦਾ ਅਸਰ ਨਹੀਂ। ਐਦਾਂ ਜਿੰਨਾ ਮਰਜ਼ੀ ਝੱਖੜ ਝੁੱਲ ਗਿਆ, 12 ਸਾਲ ਬਾਬੇ ਅਮਰਦਾਸ ਤੇ ਦੁਨੀਆ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਗੁਰੂ ਅਮਰਦਾਸ ਸੁਮੇਰ ਪਰਬਤ ਦੀ ਤਰ੍ਹਾਂ ਡਟ ਗਏ। ਗੁਰੂ ਅਮਰਦਾਸ ਸੁਮੇਰ ਪਰਬਤ ਦੀ ਤਰ੍ਹਾਂ ਸੇਵਾ 'ਚ ਡਟੇ ਰਹੇ। ਲੋਕਾਂ ਦੇ ਤਾਨੇ ਮਿਹਣਿਆਂ ਦੇ ਝੱਖੜ ਝੱਲਦੇ ਰਹੇ, ਪਰ ਸੇਵਾ ਛੱਡ ਕੇ ਨਹੀਂ ਗਏ। ਔਰ ਬਾਬਾ ਸੱਤਾ ਬਲਵੰਡ ਜੀ ਨੇ ਲਿਖਿਆ, ਕਹਿੰਦੇ ਝੱਖੜ ਵਾਓ ਨਾ ਡੋਲਈ ਪਰਬਤ ਮੇਰਾਣ। ਗੁਰੂ ਅਮਰਦਾਸ ਤੁਸੀਂ ਪਰਬਤ ਦੀ ਤਰ੍ਹਾਂ ਖੜੇ ਰਹੇ, ਲੋਕਾਂ ਦੇ ਤਾਨੇ ਮਿਹਣੇ ਝੱਖੜ ਬਣ ਕੇ ਝੁੱਲਦੇ ਰਹੇ, ਪਰ ਬਾਬੇ ਅਮਰਦਾਸ ਨੇ ਸੇਵਾ ਨਹੀਂ ਛੱਡੀ। 12 ਸਾਲ ਸੇਵਾ ਕਮਾਈ। 12 ਸਾਲਾਂ ਬਾਅਦ ਧੰਨ ਗੁਰੂ ਅਮਰਦਾਸ, ਗੁਰੂ ਅਮਰਦਾਸ ਗੱਦੀ ਤੇ ਆਏ ਔਰ ਦੁਨੀਆ ਹੱਥ ਜੋੜ ਕੇ ਕਹਿਣ ਲੱਗ ਪਈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਇਹ ਚੀਜ਼ ਧੰਨ ਗੁਰੂ ਰਾਮਦਾਸ ਜੀ ਨੇ ਅੱਖਾਂ ਨਾਲ ਵੇਖੀ ਕਿ ਕਿਵੇਂ ਗੁਰੂ ਅਮਰਦਾਸ ਮਹਾਰਾਜ ਨੂੰ ਵਡਿਆਈ ਮਿਲੀ। ਥੋੜੀ ਆਵਾਜ਼ ਘਟਾ ਦਿਓ। ਕਿਵੇਂ ਗੁਰੂ ਅਮਰਦਾਸ ਮਹਾਰਾਜ ਨੂੰ ਵਡਿਆਈ ਮਿਲੀ ਔਰ ਦੁਨੀਆ ਫਿਰ ਕਹਿਣ ਲੱਗ ਪਈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਮੇਰਾ ਮਨ ਕਰਦਾ ਇੱਕ ਵਾਰ ਤੁਸੀਂ ਵੀ ਪੜ੍ਹੋ, ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ।